ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਅੱਜ ਹੋਏਗੀ ਸੁਮੇਧ Singh ਸੈਣੀ ਤੋਂ ਪੁੱਛਗਿੱਛ। SIT ਦੇ ਦਫ਼ਤਰ ਵਿੱਚ ਪੇਸ਼ ਹੋਣਗੇ ਸੁਮੇਧ Singh ਸੈਣੀ। ਸਿੱਟ ਅਫਸਰਾਂ ਨੇ ਸੁਮੇਧ Singh ਸੈਣੀ ਤੋਂ ਪੁੱਛਗਿੱਛ ਲਈ ਤਿਆਰ ਕੀਤੇ ਵੱਡੇ ਸਵਾਲ। Sukhpal Khaira ਅਤੇ Bhagwant Mann ਨੇ ਲਗਾਤਾਰ ਬਾਦਲਾਂ ਤੇ ਫੇਰ ਜਾਰੀ ਕੀਤੇ ਨੇ ਬਿਆਨ। Bhagwant Mann ਨੇ ਕਿਹਾ, Badal ਪਿਓ ਪੁੱਤ ਜੇਲ੍ਹ ਜਾਣ ਲਈ ਰਹਿਣ ਤਿਆਰ। Bhagwant Mann ਨੇ ਕਿਹਾ, SIT ਰਾਜਨੀਤਿਕ ਪ੍ਰੈਸ਼ਰ ਤੋਂ ਰਹੇ ਦੂਰ। ਪਾਕਿਸਤਾਨ ਜਾਣ ਵਾਲੇ ਵਾਧੂ ਪਾਣੀ ਨੂੰ ਰੋਕਣ ਲਈ ਕੇਂਦਰ ਅਤੇ Punjab ਦੀ ਸਰਕਾਰ ਸਰਗਰਮ, ਪਰ ਸੂਬੇ ਦੇ ਲੀਡਰਾਂ ਨੇ ਕਰ ਦਿੱਤੀ ਵੱਡੀ ਮੰਗ, Punjab ਦੇ ਹੱਕਾਂ ਤੇ ਨਾ ਵੱਜੇ ਡਾਕਾ। Sukhpal Khaira ਅਤੇ Bhagwant Mann ਨੇ ਕਿਹਾ, ਇਹ ਪਾਣੀ Punjab ਦਾ, ਵਾਧੂ ਪਾਣੀ ਮਿਲੇ Punjab ਨੂੰ, ਨਾ ਦਿੱਤਾ ਜਾਵੇ ਸਿਰਫ ਯਮੁਨਾ ਵਿੱਚ। Punjab ਭਾਜਪਾ ਪ੍ਰਧਾਨ ਸ਼ਵੇਤ ਮਲਿਕ ਦਾ Navjot Singh Sidhu ਤੇ ਵੱਡਾ ਬਿਆਨ, ਕਿਹਾ Navjot Singh Sidhu ਨੂੰ ਚਲੇ ਜਾਣਾ ਚਾਹੀਦਾ ਹੈ ਪਾਕਿਸਤਾਨ। ਕਿਹਾ Sukhbir Badal ਸਿਰਫ ਟੂਰਿਸਟ ਬਣ ਕੇ ਗਏ ਸੀ ਪਾਕਿਸਤਾਨ। Sukhbir ਦੇ ਗੋਲ ਗੱਪਿਆਂ ਤੇ ਨਹੀਂ ਕੀਤੀ ਕੋਈ ਟਿੱਪਣੀ। ਪੁਲਵਾਮਾ ਹਮਲੇ ਤੋਂ ਬਾਅਦ ਦੋਹਾਂ ਮੁਲਕਾਂ ਦੇ ਵਿੱਚ ਵਧਿਆ ਤਣਾਅ। ਫਿਰੋਜ਼ਪੁਰ ਬਾਰਡਰ ਤੇ ਜਲਾਲਾਬਾਦ ਵਿਖੇ ਜ਼ੀਰੋ ਲਾਈਨ ਤੇ ਖੇਤੀ ਕਰ ਰਹੇ ਕਿਸਾਨਾਂ ਤੇ ਸਰਹੱਦ ਪਾਰ ਤੋਂ ਚਲਾਈਆਂ ਗਈਆਂ ਗੋਲੀਆਂ। ਕਿਸਾਨਾਂ ਨੇ ਜ਼ਮੀਨ ਤੇ ਰੁੜ-ਰੁੜ ਕੇ ਬਚਾਈ ਆਪਣੀ ਜਾਨ। ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਮੁਖੀ ਅਰਵਿੰਦ ਕੇਜਰੀਵਾਲ ਦੀ ਹਰਮੋਹਨ Singh ਧਵਨ ਦੇ ਹੱਕ ਵਿੱਚ ਹੋਈ ਰੈਲੀ। ਰੈਲੀ ਨੂੰ ਮਿਲਿਆ ਸਧਾਰਨ ਹੁੰਗਾਰਾ। ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਦਾਅਵਾ, ਰੈਲੀ ਰਹੀ ਸੁਪਰ ਕਾਮਯਾਬ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਸੁਮੇਧ Singh ਸੈਣੀ ਦੀ। ਸਿੱਟ ਵੱਲੋਂ ਸੁਮੇਧ Singh ਸੈਣੀ ਨੂੰ 25 ਫਰਵਰੀ ਨੂੰ ਪੇਸ਼ ਹੋਣ ਦਾ ਸੰਮਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੋਮਵਾਰ ਨੂੰ ਸੁਮੇਧ Singh ਸੈਣੀ ਸਿੱਟ ਅੱਗੇ ਪੇਸ਼ ਹੋਣਗੇ। ਮੰਨਿਆ ਜਾ ਰਿਹਾ ਹੈ ਕਿ ਸਿੱਟ ਨੇ ਵੀ ਸੁਮੇਧ Singh ਸੈਣੀ ਤੋਂ ਪੁੱਛਗਿੱਛ ਲਈ ਸਵਾਲਾਂ ਦੀ ਇੱਕ ਵੱਡੀ ਲਿਸਟ ਤਿਆਰ ਕੀਤੀ ਹੈ। ਲਿਸਟ ਪਿਛਲੇ ਕਾਫੀ ਸਮੇਂ ਤੋਂ ਇਸ ਪੱਖ ਤੇ ਕਾਨੂੰਨੀ ਵਿਚਾਰ ਕਰ ਰਹੀ ਸੀ ਕਿ ਕੀ ਸੁਮੇਧ Singh ਸੈਣੀ ਨੂੰ ਪੁੱਛਗਿੱਛ ਲਈ ਸੱਦਿਆ ਜਾਣਾ ਹੈ ਜਾਂ ਨਹੀਂ। ਪਹਿਲਾਂ ਮੋਗਾ ਦੇ ਸਾਬਕਾ SSP Charanjit Sharma ਤੇ ਉਸ ਤੋਂ ਬਾਅਦ IG Paramraj Singh Umranangal ਦੀ ਗ੍ਰਿਫਤਾਰੀ ਹੋਈ ਅਤੇ ਸਿੱਟ ਵੱਲੋਂ DGP Sumedh Singh Saini ਨੂੰ ਵੀ ਸੰਮਨ ਭੇਜ ਦਿੱਤੇ ਗਏ। ਸਾਬਕਾ DGP Sumedh Singh Saini ਕੱਲ੍ਹ ਸਿੱਟ ਅੱਗੇ ਪੇਸ਼ ਹੋਣਗੇ ਅਤੇ ਬਹਿਬਲ ਕਲਾਂ ਅਤੇ ਕੋਟਕਪੁਰਾ ਗੋਲੀਕਾਂਡ ਸਣੇ ਕਈ ਮਾਮਲਿਆਂ ਦੇ ਵਿੱਚ ਸਿੱਟ ਸਾਬਕਾ ਡੀਜੀਪੀ Sumedh Singh ਸੈਣੀ ਤੋਂ ਸਵਾਲ ਜਵਾਬ ਪੁੱਛ ਸਕਦੀ ਹੈ। ਉਧਰ Punjab ਦੀ ਵਿਧਾਨ ਸਭਾ ਦੇ ਵਿੱਚ ਵੀ ਕੱਲ ਆਖਰੀ ਦਿਨ ਇਸ ਮਸਲੇ ਤੇ ਰੌਲਾ ਰੱਪਾ ਪੈ ਸਕਦਾ ਹੈ। ਕਾਬਲੇ ਜ਼ਿਕਰ ਹੈ, Punjab ਦੀ ਵਿਧਾਨ ਸਭਾ ਦੇ ਵਿੱਚ ਜਸਟਿਸ ਰਣਜੀਤ Singh ਕਮਿਸ਼ਨ ਦੀ ਰਿਪੋਰਟ ਪੇਸ਼ ਹੋਣ ਤੋਂ ਬਾਅਦ ਹੀ ਸਿੱਟ ਦਾ ਗਠਨ ਕੀਤਾ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਸਿੱਟ ਨੂੰ ਲਗਾਤਾਰ ਸਿਆਸੀ ਸਟੰਟ ਕਰਾਰ ਦੇ ਰਹੀ ਹੈ ਅਤੇ ਅਕਾਲੀ ਦਲ ਲਗਾਤਾਰ ਇਹ ਕਹਿ ਰਿਹਾ ਹੈ ਕਿ ਸਿੱਟ ਅਕਾਲੀ ਦਲ ਨੂੰ ਫਸਾਉਣ ਲਈ ਰਾਜਨੀਤਿਕ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ, ਜਦਕਿ Captain Amrinder Singh ਕਹਿ ਰਹੇ ਨੇ ਕਿ ਸਿੱਟ ਨਿਰਪੱਖ ਹੈ ਅਤੇ ਸਿੱਟ ਦੀ ਰਿਪੋਰਟ ਸਿੱਧੀ ਅਦਾਲਤ ਕੋਲੇ ਜਾਣੀ ਹੈ। ਉਧਰ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ Bhagwant Mann ਨੇ ਇੱਕ ਵਾਰੀ ਫੇਰ ਬਰਗਾੜੀ ਅਤੇ ਬਹਿਬਲ ਕਲਾਂ ਮਾਮਲੇ ਤੇ ਪਿਛਲੀ ਅਕਾਲੀ ਸਰਕਾਰ ਦੇ ਮੁਖੀ ਪ੍ਰਕਾਸ਼ Singh Badal ਅਤੇ Sukhbir Singh Badal ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ ਕਿ Sukhbir Singh Badal ਅਤੇ ਪ੍ਰਕਾਸ਼ Singh Badal ਸਿੱਧੇ ਤੌਰ ਤੇ ਪਿਛਲੇ ਸਰਕਾਰ ਸਮੇਂ ਇਸ ਘਟਨਾ ਨੂੰ ਹੱਲ ਨਹੀਂ ਕਰ ਸਕੇ, ਜਿਹੜੀ ਕਿ ਇੱਕ ਬਹੁਤ ਵੱਡੀ ਅਸਫਲਤਾ ਹੈ।
ਹੌਲੀ ਹੌਲੀ ਬਹਿਬਲ ਕਲਾਂ ਗੋਲੀ ਕਾਂਡ ਦੀਆਂ, ਬਰਗਾੜੀ ਗੁਰੂ ਸਾਹਿਬ ਦੀ ਬੇਅਦਬੀ ਕਾਂਡ ਦੀਆਂ, ਇਸ ਤੋਂ ਇਲਾਵਾ ਕੋਟਕਪੂਰੇ ਸੰਗਤ ਤੇ ਲਾਠੀ ਚਾਰਜ ਦੀਆਂ ਜਿਹੜੀਆਂ ਕਹਾਣੀਆਂ ਨੇ, ਪਰਤਾਂ ਨੇ, ਉਹ ਖੁੱਲ ਰਹੀਆਂ ਨੇ। ਜਿਪਸੀ ਵੀ ਬਰਾਮਦ ਹੋ ਗਈ, ਜਿਹਦੇ ਤੇ ਪੁਲਿਸ ਨੇ ਆਪ ਹੀ ਗੋਲੀਆਂ ਚਲਾਈਆਂ ਤਾਂ ਕਿ ਉਹ ਇਹ ਸਾਬਤ ਕਰ ਸਕੇ ਕਿ ਸੰਗਤ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਸਾਨੂੰ ਆਤਮ ਰੱਖਿਆ ਲਈ ਗੋਲੀ ਚਲਾਉਣੀ ਪਈ। ਤਾਂ ਸਭ ਇਹ ਝੂਠ ਦੇ ਪੁਲੰਦੇ ਜਿਹੜੇ ਨੇ ਹੁਣ ਲੋਕਾਂ ਸਾਹਮਣੇ ਆ ਰਹੇ ਨੇ ਤੇ ਲੋਕਾਂ ਨੂੰ ਤਾਂ ਵੈਸੇ ਪਹਿਲਾਂ ਹੀ ਯਕੀਨ ਸੀ, ਹੁਣ ਇਹਨਾਂ ਪਰਤਾਂ ਦੇ ਖੁੱਲਣ ਨਾਲ ਹੋਰ ਵੀ ਯਕੀਨ ਜਿਹੜਾ ਪੁਖਤਾ ਹੋ ਰਿਹਾ ਕਿ Badal ਪਰਿਵਾਰ ਗੁਰੂ ਸਾਹਿਬ ਦੀ ਬੇਅਦਬੀ ਕਾਂਡ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਨਵੋਲਵ ਸੀ ਤੇ ਉਹਨਾਂ ਨੇ ਇਹ ਘਟੀਆ ਰਾਜਨੀਤੀ ਕੀਤੀ ਹੈ। ਉਹਨੇ ਗੁਰੂ ਸਾਹਿਬ ਦੀ ਬੇਅਦਬੀ ਕਰਵਾ ਕੇ ਆਪਣੇ ਰਾਜਨੀਤਿਕ ਹਿੱਤਾਂ ਲਈ ਲੋਕਾਂ ਨੂੰ ਵਰਤਣ ਦਾ ਜਿਹੜਾ ਇਹ ਘਟੀਆ ਹੱਥਕੰਡਾ ਅਪਣਾਇਆ, ਇਹਦੀ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਜੇ ਇੱਥੇ ਨਹੀਂ ਮਿਲੂਗੀ ਤਾਂ ਪ੍ਰਮਾਤਮਾ ਦੀ ਦਰਗਾਹ 'ਚ ਪੱਕਾ ਹੈ, ਤੇ ਨਹੀਂ ਤਾਂ ਫਿਰ ਗੁਰੂ ਸਾਹਿਬ ਆਪੇ ਸਜ਼ਾ ਦੇਣਗੇ, ਕਿਉਂਕਿ ਗੁਰੂ ਦੀ ਜਿਹੜੀ ਚੱਕੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਕਹਿੰਦੇ ਨੇ ਕਿ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਸੇ ਕਰਕੇ Badal ਸਾਹਿਬ ਹੁਣ ਕੱਪੜੇ ਨਾਲ ਚੱਕੀ ਫਿਰਦੇ ਨੇ ਕਿ ਮੈਨੂੰ ਕਦੋਂ ਵੀ ਜੇਲ੍ਹ ਜਾਣਾ ਪੈ ਸਕਦਾ। ਮੈਂ ਇੱਕ ਵਾਰੀ ਫੇਰ ਕਹਿਣਾ, Badal ਸਾਹਿਬ, ਜਦੋਂ ਤੁਸੀਂ ਦੋਸ਼ੀ ਸਾਬਤ ਹੋ ਗਏ ਤਾਂ ਤੁਹਾਨੂੰ ਕੱਪੜੇ ਨਾਲ ਲੈ ਕੇ ਜਾਣ ਦੀ ਖੇਚਲ ਨਹੀਂ ਕਰਨੀ ਪੈਣੀ। ਜੇਲ੍ਹ ਦੇ ਵਿੱਚ ਕੈਦੀਆਂ ਨੂੰ ਉਹਨਾਂ ਦੇ ਕੱਦ ਮੁਤਾਬਕ ਜਾਂ ਉਹਨਾਂ ਦੇ ਮੇਚੇ ਮੁਤਾਬਕ ਵਰਦੀਆਂ ਮਿਲਦੀਆਂ ਨੇ,
ਉਧਰ Bhagwant Mann ਨੇ ਵੀ ਇਸ਼ਾਰਿਆਂ ਹੀ ਇਸ਼ਾਰਿਆਂ ਦੇ ਵਿੱਚ ਕਿਹਾ ਹੈ ਕਿ ਪ੍ਰਕਾਸ਼ Singh Badal ਅਤੇ Sukhbir Singh Badal ਵੀ ਜੇਲ੍ਹ ਜਾਣ ਲਈ ਤਿਆਰ ਰਹਿਣ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Bhagwant Mann ਨੇ ਕਿਹਾ ਕਿ ਐਸਆਈਟੀ ਨੂੰ ਰਾਜਨੀਤਿਕ ਪ੍ਰੈਸ਼ਰ ਤੋਂ ਦੂਰ ਰੱਖਿਆ ਜਾਣਾ ਚਾਹੀਦਾ ਹੈ। Bhagwant Mann ਇਹ ਮੰਗ ਕਰ ਰਹੇ ਨੇ ਕਿ ਐਸਆਈਟੀ ਸਾਰੇ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ।
ਕਿਉਂਕਿ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਕਿ ਹਰਟ ਹੋਈਆਂ ਨੇ, ਜਿਨ੍ਹਾਂ ਨੂੰ ਠੇਸ ਪਹੁੰਚੀ ਹੈ।
Badal ਸਾਹਿਬ ਪ੍ਰੈਸ ਕਾਨਫਰੰਸ ਕਰਕੇ, Parkash Singh Badal ਜੀ, ਉਹ ਜਜ਼ਬਾਤੀ ਬਿਆਨ ਦੇ ਕੇ, ਉਹੀ ਆਪਣਾ ਉਹਨਾਂ 80ਵੇਂ ਦਹਾਕੇ ਵਾਲਾ ਅੰਦਾਜ਼, ਜਦੋਂ ਉਹ ਜਥੇਦਾਰਾਂ ਨੂੰ ਆਪਣਿਆਂ ਨੂੰ ਜਜ਼ਬਾਤੀ ਕਰ ਲੈਂਦੇ ਸੀ, ਆਪਣੇ ਪਿੱਛੇ ਲਾ ਲੈਂਦੇ ਸੀ ਕਿ ਚਲੋ ਜੇਲ੍ਹਾਂ ਭਰੀਏ, ਚਲੋ ਆਪਾਂ ਮਾਰਚ ਕਰੀਏ, ਮੋਰਚਾ ਲਾਈਏ। ਪਰ ਉਸ ਵੇਲੇ Parkash Singh Badal ਸਾਹਿਬ, ਇਹ ਤੁਹਾਨੂੰ ਯਾਦ ਰੱਖਣਾ ਚਾਹੀਦਾ ਕਿ ਉਸ ਵੇਲੇ ਤੁਹਾਡਾ ਕੋਈ ਜਿਹੜਾ ਲੋਕਾਂ ਨੂੰ ਪਿੱਛੇ ਲਾਉਣ ਦਾ ਮਕਸਦ ਹੁੰਦਾ ਸੀ, ਉਹ ਰਾਜਨੀਤਿਕ ਹੁੰਦਾ ਸੀ। ਹੁਣ ਤੁਹਾਡੇ ਤੇ ਨਿੱਜੀ, ਤੁਹਾਡੇ ਪਰਿਵਾਰ ਤੇ ਨਿੱਜੀ ਤੌਰ ਤੇ ਗੰਭੀਰ ਦੋਸ਼ ਲੱਗ ਰਹੇ ਨੇ।
ਪਾਕਿਸਤਾਨੀ ਦਹਿਸ਼ਤਗਰਦਾਂ ਵੱਲੋਂ ਪੁਲਵਾਮਾ ਵਿੱਚ ਹਮਲਾ ਕੀਤੇ ਜਾਣ ਤੋਂ ਬਾਅਦ ਜਿੱਥੇ ਭਾਰਤ ਅਤੇ ਪਾਕਿਸਤਾਨ ਵਿੱਚ ਹਾਲਾਤ ਤਣਾਅ ਵਾਲੇ ਨੇ, ਉੱਥੇ ਹੀ ਫਿਰੋਜ਼ਪੁਰ ਦੀ ਸਰਹੱਦ ਤੇ ਜਲਾਲਾਬਾਦ ਲਾਗੇ ਜ਼ੀਰੋ ਲਾਈਨ ਤੇ ਖੇਤੀ ਕਰ ਰਹੇ ਕਿਸਾਨਾਂ ਲਈ ਆਫਤ ਖੜ੍ਹੀ ਹੋ ਗਈ ਹੈ। ਕੁਝ ਕਿਸਾਨਾਂ ਨੇ ਕਿਹਾ ਹੈ ਕਿ ਉਹ ਆਪਣੇ ਖੇਤਾਂ ਵਿੱਚ ਸਨ ਜਦੋਂ ਸਰਹੱਦ ਦੇ ਦੂਜੇ ਪਾਸੇ ਉਹਨਾਂ ਉੱਪਰ ਗੋਲੀਬਾਰੀ ਕਰ ਦਿੱਤੀ ਗਈ। ਸੀਮਾ ਤੇ ਸਰਹੱਦ ਪਾਰ ਤੋਂ ਹੋਈ ਫਾਇਰਿੰਗ ਤੋਂ ਬਾਅਦ ਕਿਸਾਨਾਂ ਨੇ ਖੇਤਾਂ ਵਿੱਚ ਲੰਮੇ ਪੈ ਕੇ ਰੁੜ ਰੁੜ ਕੇ ਆਪਣੀ ਜਾਨ ਬਚਾਈ।
सर, हम सुबह यहाँ से मॉर्निंग के टाइम में गेट जो हमारी ज़मीन पड़ती है तारबंदी के पार, हमने पानी लगाना था कल, उसको गेहूँ बीजा और चने बीजे हुए हैं। मैं और मेरे चाचा जी का लड़का सुखदेव Singh और हमारे तीन मजदूर थे साथ, हम 5 जाने पर्ची गेट से बनवा कर तारबंदी पार हुए हैं और 2 हमारे पास साथ बीएसएफ के जवान भी थे। तो हम वहाँ काम कर रहे हैं, काम निपटने वाला ही था कि पाकिस्तान की तरफ से एक गाड़ी आई जीरो लाइन पे। जीरो लाइन पे आकर उसने खड़ा किया है, करीबन 2-2.5 मिनट रुकी है गाड़ी। रुकते ही जो फौजी थे वो चौकन्ने हो गए हैं, वो देख रहे हैं कि क्या वारदात हो रही है। उसने जब राइफल गाड़ी की खिड़की से देखी तो मेरे को कहता है कि नीचे बैठ जाओ आप। इतने बैठते गए और इतने में फायर हो गया है। और फायर होकर हम खालों के बीच में से छुपते छुपते रुड़ते रुड़ते मतलब सेफ जगह हो गए हैं और वो गाड़ी लेके चले गए हैं।
2010 ਤੋਂ ਹੀ ਲਗਾਤਾਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਕਿ ਭਵਿੱਖ ਵਿੱਚ ਪਾਕਿਸਤਾਨ ਨੂੰ ਜਾਣ ਵਾਲੇ Punjab ਦੇ ਵਾਧੂ ਪਾਣੀ ਨੂੰ ਰੋਕਿਆ ਜਾ ਸਕਦਾ ਹੈ। ਹਾਲਾਂਕਿ ਮੁਲਕ ਦਾ ਵਾਧੂ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਹੈ, ਪਰ ਭਾਰਤ ਵੱਲੋਂ ਹਾਲੇ ਤੱਕ ਇਸ ਨੂੰ ਰੋਕਣ ਵਿੱਚ ਕਾਮਯਾਬੀ ਨਹੀਂ ਦਿਖਾਈ ਗਈ। ਇੱਕ ਵਾਰ ਫੇਰ ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਅਜਿਹੇ ਤਣਾਅ ਵਾਲੇ ਹਾਲਾਤ ਬਣੇ ਨੇ ਕਿ ਭਾਰਤ ਦੀ ਸਰਕਾਰ ਚਾਹੁੰਦੀ ਹੈ ਕਿ ਪਾਕਿਸਤਾਨ ਨੂੰ ਜਾਣ ਵਾਲੇ ਫਾਲਤੂ ਪਾਣੀ ਨੂੰ ਰੋਕਿਆ ਜਾ ਸਕੇ। ਕਾਨੂੰਨ ਮੁਤਾਬਕ ਪਾਕਿਸਤਾਨ ਨੂੰ ਫਾਲਤੂ ਪਾਣੀ ਜਾ ਰਿਹਾ ਹੈ ਅਤੇ ਉਸ ਨੂੰ ਰੋਕਿਆ ਜਾ ਸਕਦਾ ਹੈ, ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਭਾਰਤ ਸਮੇਂ ਸਿਰ ਇਹਨਾਂ ਡੈਮਾਂ ਦੀ ਉਸਾਰੀ ਕਰ ਪਾਏਗਾ। 2010 ਤੋਂ ਸ਼ਾਹਪੁਰ ਕੰਡੀ ਡੈਮ ਨੂੰ ਵੀ ਸ਼ੁਰੂ ਕੀਤਾ ਗਿਆ ਸੀ, ਪਰ ਇਸ ਦਾ ਕੰਮ 2013 ਵਿੱਚ ਰੁਕਿਆ। ਪਰ ਹੁਣ ਲਗਭਗ 9 ਸਾਲਾਂ ਬਾਅਦ ਵੀ ਇਸ ਦੇ ਕੰਮ ਦੇ ਵਿੱਚ ਗਤੀ ਨਹੀਂ ਹੈ, ਪਰ ਸਰਕਾਰਾਂ ਚਾਹ ਰਹੀਆਂ ਨੇ ਕਿ ਜਲਦ ਤੋਂ ਜਲਦ ਇਸ ਨੂੰ ਤਿਆਰ ਕੀਤਾ ਜਾਵੇ ਅਤੇ ਫਾਲਤੂ ਪਾਣੀ ਰੋਕ ਲਿਆ ਜਾਵੇ।
ਇਸ ਲਈ ਜਿਹੜਾ ਨਿਤਿਨ ਗਡਕਰੀ ਦਾ ਬਿਆਨ ਹੈ, ਇਸ ਨੂੰ Punjabi ਏਕਤਾ ਪਾਰਟੀ ਇਹਦਾ ਸਖਤ ਵਿਰੋਧ ਕਰਦੀ ਹੈ ਔਰ ਇਹਦਾ ਅਸੀਂ ਮੰਗ ਕਰਦੇ ਹਾਂ ਕਿ Government of India should clarify its statement, what it means when they say ਕਿ we will channelize the water of three Punjab rivers into the Yamuna, scoring brownie points against Pakistan. Nitin Gadkari and the national BJP government is once again trying to rob Punjab of its legitimate waters. ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਨਾ Captain Amrinder Singh ਨੇ ਇਸ ਗੱਲ ਦਾ ਵਿਰੋਧ ਕੀਤਾ, ਨਾ ਇਹਨਾਂ ਅਖੌਤੀ ਅਕਾਲੀਆਂ Badal ਆਂ ਨੇ ਕਿਸੇ ਤਰ੍ਹਾਂ ਦਾ ਕੋਈ ਰਿਐਕਸ਼ਨ ਦਿੱਤਾ। ਇਹਦਾ ਮਤਲਬ ਹੈ ਕਿ ਇਹ ਦੋਨੋਂ ਵੱਡੀਆਂ ਰਵਾਇਤੀ ਪੋਲੀਟੀਕਲ ਪਾਰਟੀਆਂ Punjab ਦੇ ਪਾਣੀ ਅਗਰ ਦੂਜੀਆਂ ਸਟੇਟਾਂ ਨੂੰ ਦਿੱਤਾ ਜਾਂਦਾ ਤੇ ਇਹਨਾਂ ਨੂੰ ਕੋਈ ਇਤਰਾਜ਼ ਨਹੀਂਗਾ। ਔਰ ਇਤਿਹਾਸ ਗਵਾਹ ਵਾ ਕਿ Punjab ਦਾ ਪਹਿਲਾ ਦਰਿਆਈ ਪਾਣੀ ਜਿਹੜਾ ਵਾ, ਉਹ ਰਾਜਸਥਾਨ, ਹਰਿਆਣਾ ਅਤੇ ਦਿੱਲੀ ਨੂੰ ਸਾਡੀ ਕਾਣੀ ਵੰਡ ਕਰਕੇ against the riparian principles international ਸਾਡੇ ਬਹੁਤ ਬੇਸ਼ਕੀਮਤੀ ਪਾਣੀ ਨੂੰ ਦੂਜੀਆਂ ਸਟੇਟਾਂ ਨੂੰ ਦਿੱਤਾ ਗਿਆ under wrong agreements, under wrong allotments। ਔਰ ਉਹ ਇਹ ਵੀ ਇਸ ਵਾਸਤੇ ਵੀ ਰਵਾਇਤੀ ਪਾਰਟੀਆਂ ਅਕਾਲੀ ਦਲ ਦੇ ਤੇ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਆ, ਉਹ ਜ਼ਿੰਮੇਵਾਰ ਹੈ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਕਹਾਂਗੀ ਕਿ ਇਸ ਵੇਲੇ ਤੇ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਭੜਕੀ ਦੀਆਂ ਨੇ, ਕਿਉਂਕਿ ਇਹ ਜਿਹੜਾ ਪੁਲਵਾਮਾ ਕਾਂਡ ਹੋਇਆ, ਲੋਕਾਂ ਦੀ ਇਹ ਸੋਚ ਹੈ ਕਿ ਸਾਨੂੰ ਕੁਛ ਨਾ ਕੁਛ ਜ਼ਰੂਰ ਐਕਸ਼ਨ ਲੈਣਾ ਚਾਹੀਦਾ ਭਾਰਤ ਦੀ ਸਰਕਾਰ ਨੂੰ। ਪਹਿਲੇ ਵੀ ਦੀਨਾਨਗਰ ਇੱਕ ਆਤੰਕੀ ਹਮਲਾ ਜਿਹੜਾ ਹੈ ਉਹ ਝੇਲ ਚੁੱਕਿਆ, ਸੋ ਅਸੀਂ ਉਹਦਾ ਵੀ ਕੋਈ ਜਵਾਬ ਨਹੀਂ ਦੇ ਪਾਏ। ਲੇਕਿਨ ਹੁਣ ਇਹ ਕਿਉਂਕਿ ਇੱਕ ਅੰਤਰਰਾਸ਼ਟਰੀ ਮੁੱਦਾ ਹੈ ਔਰ ਗਡਕਰੀ ਜੀ ਨੇ ਬਿਆਨ ਦਿੱਤਾ ਹੈ ਕਿ ਜਿਹੜੇ ਪਾਕਿਸਤਾਨ 'ਚ ਕਿਸਾਨ ਨੇ ਉਹ ਸਾਡੇ ਇਸ ਪਾਣੀ ਦੇ ਨਾਲ ਉਹਨਾਂ ਨੂੰ ਫਾਇਦਾ ਹੁੰਦਾ ਹੈ, ਤਾਂ ਅਸੀਂ ਕਮ ਸੇ ਕਮ ਇੱਕ ਕੰਮ ਤੇ ਕਰੀਏ ਕਿ ਜਿਵੇਂ ਕਿ ਗਵਰਨਮੈਂਟ ਆਫ India ਤੋਂ ਬਿਆਨ ਆਇਆ ਕਿ ਅਸੀਂ ਇਹ ਪਾਣੀ ਜਿਹੜਾ ਆ ਇਹਨੂੰ ਬੰਦ ਕਰਕੇ ਆਪਣੇ ਕਿਸਾਨਾਂ ਨੂੰ, ਜਿਹੜੇ ਕਿ ਪਾਣੀ ਦੀ ਕਿੱਲਤ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਫਾਇਦਾ ਹੋਵੇ, ਤਾਂ ਕਿ ਇਹ ਪਾਣੀ ਪਾਕਿਸਤਾਨ ਨੂੰ ਨਾ ਜਾ ਕੇ ਆਪਣੇ ਹੀ ਕਿਸਾਨਾਂ ਨੂੰ ਜਿਹੜਾ ਉਧਰ ਮੋੜ ਕੀਤਾ ਜਾਏ, ਕਿਉਂਕਿ ਇੱਥੇ ਡੈਮ ਬਣਾਇਆ ਜਾਏ।
प्रपोजल है हमारी, क्योंकि गडकरी साहब ने जो स्टेटमेंट दी थी कुछ दिन पहले कि पाकिस्तान को जो पानी जाता है उसको हम पाकिस्तान को पानी नहीं देंगे, तो हमारी प्रपोजल तो पहले ही तैयार थी। हम चाहते हैं इधर मखौड़ा पे एक डैम बन जाए, बंद बन जाए, तो जो पानी उधर जाता था उसको हम रोक सकें। ਇਸੇ ਲਈ ਅੱਜ ਇੱਥੇ ਆਏ ਹਾਂ, ਵੇਖਣ ਵੀ ਆਏ ਹਾਂ ਔਰ ਮੈਂ ਗਡਕਰੀ ਸਾਹਿਬ ਨੂੰ ਮਿਲ ਵੀ ਰਿਹਾ ਹਾਂ 27 ਤਰੀਕ ਨੂੰ, ਉਹਨਾਂ ਨੂੰ ਪ੍ਰਪੋਜ਼ਲ ਵੀ ਦਵਾਂਗਾ। ਸਾਡੀ ਜੋ ਸਥਿਤੀ ਹੈ ਇਸ ਵੇਲੇ Punjab ਦੀ ਏਡੀ ਵਧੀਆ ਨਹੀਂ ਆਰਥਿਕ ਸਥਿਤੀ, ਉਹ ਫੰਡਸ ਜੇ ਸਾਨੂੰ ਦੇ ਦਿੰਦੇ ਤੇ ਕੰਮ ਅਸੀਂ ਜਲਦੀ ਸ਼ੁਰੂ ਕਰਦੇ। ਇਹ ਡੈਮ ਔਰ ਨਹਿਰ ਦੋਵਾਂ ਚੀਜ਼ਾਂ ਦਾ ਕੋਈ 400 ਕਰੋੜ ਦਾ ਸਾਡਾ ਐਸਟੀਮੇਟ ਹੈ। ਉਹਦੇ ਨਾਲ ਇੱਕ ਤੇ ਇਰੀਗੇਟ ਹੋਣਾ ਜ਼ਮੀਨ ਨੂੰ, 100 ਤਕਰੀਬਨ ਪਿੰਡ ਨੇ, ਔਰ ਜੇ ਦੋ ਡਿਸਟ੍ਰੀਬਿਊਟਰ ਕਲਾਨੌਰ ਔਰ ਰਮਦਾਸ ਨੂੰ ਜਿਹੜਾ ਉਹਦਾ ਪਾਣੀ ਜਿਹੜਾ 6 ਮਹੀਨੇ ਅੱਗੇ ਉਹਨਾਂ ਨੂੰ ਮਿਲਦਾ ਸੀ, ਉਹ 12 ਮਹੀਨੇ ਮਿਲਿਆ ਕਰੂਗਾ। ਔਰ ਦੂਸਰਾ ਪੀਣ ਵਾਲਾ ਪਾਣੀ ਜਿਹੜਾ ਇਹਨਾਂ ਪਿੰਡਾਂ ਨੂੰ ਔਰ ਜਿਹੜੇ ਕਸਬੇ ਆ ਉਹਨਾਂ ਨੂੰ ਵੀ ਮਿਲੂਗਾ।
ਉਧਰ ਪਾਕਿਸਤਾਨ ਨੂੰ ਜਾ ਰਹੇ ਫਾਲਤੂ ਪਾਣੀ ਨੂੰ ਜਦੋਂ ਵੀ ਰੋਕਣ ਦੀ ਗੱਲ ਹੁੰਦੀ ਹੈ ਤੇ Punjab ਦੇ ਸਿਆਸਤਦਾਨ ਚੁਕੰਨੇ ਹੋ ਜਾਂਦੇ ਨੇ। ਪਹਿਲਾਂ Sukhpal Singh Khaira ਦਾ ਬਿਆਨ ਆਇਆ ਕਿ ਪਾਣੀਆਂ ਦੇ ਮਸਲੇ ਤੇ ਕੇਂਦਰ ਸਪਸ਼ਟੀਕਰਨ ਦੇਵੇ, ਕਿਉਂਕਿ ਜਿਹੜਾ ਫਾਲਤੂ ਪਾਣੀ Punjab ਦੇ ਵਿੱਚ ਇਕੱਠਾ ਕੀਤਾ ਜਾਣਾ ਹੈ ਉਹ ਰਿਪੇਰੀਅਨ ਸਿਧਾਂਤਾਂ ਮੁਤਾਬਕ Punjab ਤੇ ਉਸ ਦਾ ਹੱਕ ਹੈ। ਸੋ ਉਸ ਪਾਣੀ ਤੇ Punjab ਦਾ ਹੱਕ ਹੋਏਗਾ। ਪਰ Sukhpal Khaira ਨੇ ਸਵਾਲ ਖੜ੍ਹੇ ਕੀਤੇ ਕਿ ਕਿਤੇ ਇਹ ਪਾਣੀ ਸਿੱਧਾ ਯਮੁਨਾ ਵਿੱਚ ਨਾ ਭੇਜ ਦਿੱਤਾ ਜਾਵੇ, Punjab ਦੇ ਪਾਣੀ ਦਾ ਹੱਕ Punjab ਨੂੰ ਮਿਲਣਾ ਚਾਹੀਦਾ ਹੈ। Bhagwant Mann ਨੇ ਵੀ ਇਸੇ ਤਰ੍ਹਾਂ ਦਾ ਬਿਆਨ ਦਿੱਤਾ ਹੈ। Bhagwant Mann ਨੇ ਕਿਹਾ ਹੈ ਕਿ Punjab ਨੂੰ ਉਸਦੇ ਪਾਣੀਆਂ ਦਾ ਹੱਕ ਮਿਲਣਾ ਚਾਹੀਦਾ ਹੈ।
ਜਿਹੜਾ ਪਾਕਿਸਤਾਨ ਨੂੰ ਪਾਣੀ ਦੀ ਲੀਕੇਜ ਹੈ, ਚਾਹੇ ਉਹ ਹਰੀਕੇ ਪੱਤਨ ਤੋਂ ਹੈ, ਚਾਹੇ ਹੋਰ ਕਿਸੇ ਜਿਹੜੇ ਡੈਮ ਨੇ ਜਿਹੜੇ ਪਾਕਿਸਤਾਨ, ਜਿਨ੍ਹਾਂ ਦੇ ਥਰੂ ਪਾਕਿਸਤਾਨ ਨੂੰ ਪਾਣੀ ਜਾਂਦਾ, ਉੱਥੋਂ ਜਿਹੜੀ ਲੀਕੇਜ ਹੈ ਉਹ ਇੰਨੀ ਜ਼ਿਆਦਾ ਹੈ ਕਿ ਜੇ ਉਹ ਆਪਾਂ ਆਪਣਾ ਪਾਣੀ ਜਿਹੜਾ ਰੋਕ ਲਈਏ, ਉਹਦੇ ਨਾਲ Punjab ਨੂੰ ਵੀ ਪਾਣੀ ਜਿਹੜਾ ਮਿਲੂਗਾ ਹੋਰ, ਤੇ ਬਾਕੀ ਸੂਬਿਆਂ ਦੀ ਵੀ ਜਿਹੜੀ ਪਾਣੀ ਵਾਲੀ ਦਿੱਕਤ ਹੈ, ਝਗੜੇ ਨੇ, ਉਹ ਸਾਰੇ ਖਤਮ ਹੋ ਸਕਦੇ ਨੇ। ਸੋ ਜੇਕਰ ਆਪਣਾ ਪਾਣੀ, ਅਸੀਂ ਕੋਈ ਇਹ ਥੋੜ੍ਹੀ ਕਹਿੰਦੇ ਕਿ ਪਾਕਿਸਤਾਨ ਨੂੰ ਜਿਹੜਾ ਹੱਕ ਇੰਟਰਨੈਸ਼ਨਲ ਸਮਝੌਤਿਆਂ 'ਚ ਮਿਲਦਾ ਉਹ ਪਾਣੀ ਰੋਕੀਏ, ਅਸੀਂ ਤਾਂ ਆਪਣਾ ਪਾਣੀ ਜਿਹੜਾ ਲੀਕੇਜ ਹੋ ਰਿਹਾ, ਜਿਹੜਾ ਸਾਡੇ ਕੋਲੇ ਹੈ, ਲੀਕ ਹੋ ਰਿਹਾ, ਉਹਨੂੰ ਜੇ ਰੋਕ ਰਹੀ ਹੈ ਸਰਕਾਰ ਤਾਂ ਇਹ ਅੱਛੀ ਗੱਲ ਹੈ, ਜਿਹਦੇ ਨਾਲ Punjab ਦਾ ਪਰ ਪਾਣੀ ਇੱਕ ਬੂੰਦ ਵੀ ਬਾਹਰ ਨਹੀਂ ਜਾਣਾ ਚਾਹੀਦਾ, ਬਲਕਿ Punjab ਨੂੰ ਹੋਰ ਪਾਣੀ ਮਿਲਣਾ ਚਾਹੀਦਾ। ਲੀਕੇਜ ਜਿਹੜੀ ਰੁਕੂਗੀ ਉਹਦੇ ਵਿੱਚ ਜਿਹੜਾ Punjab ਦਾ ਹਿੱਸਾ ਬਣਦਾ ਉਹ ਵੀ ਮਿਲਣਾ ਚਾਹੀਦਾ, ਤੇ ਬਾਕੀ ਸੂਬਿਆਂ ਨੂੰ ਵੀ ਜੇ ਬਚਦਾ ਬਾਕੀ ਸੂਬਿਆਂ ਨੂੰ ਵੀ ਜਾਵੇ, ਤਾਂ ਕਿ ਇਹ ਜਿਹੜੇ ਝਗੜੇ ਹੋ ਰਹੇ ਨੇ ਆਪਸ ਦੇ ਵਿੱਚ, ਜਿਨ੍ਹਾਂ ਨੂੰ ਰਾਜਨੀਤਿਕ ਲੋਕ ਵੋਟਾਂ ਵੇਲੇ ਬਹੁਤ ਗਲਤ ਤਰੀਕੇ ਦੇ ਨਾਲ ਇਸਤੇਮਾਲ ਕਰਦੇ ਨੇ, ਲੋਕਾਂ ਨੂੰ ਭੜਕਾਉਂਦੇ ਨੇ, ਜਜ਼ਬਾਤਾਂ ਨੂੰ ਭੜਕਾਉਂਦੇ ਨੇ, ਉਹ ਬੰਦ ਹੋ ਸਕਣ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ Captain Amrinder Singh ਤੇ ਤਿੱਖੇ ਨਿਸ਼ਾਨੇ ਸਿੱਧੇ। ਉਹਨਾਂ ਕਿਹਾ ਕਿ Captain Amrinder Singh ਮਹਾਰਾਜਾ ਹੈ ਅਤੇ ਕਦੀ ਕਦਾਈ ਹੀ ਦਫ਼ਤਰ ਜਾਂਦੇ ਨੇ। ਅਮਿਤ ਸ਼ਾਹ ਨੇ ਕਿਹਾ ਕਿ Captain Amrinder Singh ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਉਹ ਵਾਅਦੇ ਪੂਰੇ ਕਰਨ ਦੇ ਵਿੱਚ ਨਾਕਾਮਯਾਬ ਰਿਹਾ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ Punjab ਸਰਕਾਰ ਨੇ ਚੰਗੀ ਤਰ੍ਹਾਂ ਲਾਗੂ ਨਹੀਂ ਕੀਤਾ।
मोदी जी और अरुण जी दोनों का थोड़ा Punjab के लिए पक्षपात ही रहता है, क्योंकि मोदी जी पहले आपके चुनाव संगठन के प्रभारी रहे और अरुण जी भी अमृतसर पर विशेष नहीं रखते। इसलिए जब Punjab को विकास का सवाल आता है, भारतीय जनता पार्टी कभी पीछे नहीं। भारतीय जनता पार्टी की सरकार ने जो शुरू की थी वो सारी चीजों को बंद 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 करने का काम Captain साहब ने किया है। अभी Captain साहब थोड़े वोकल हुए, शायद अब उनको समय भी मिला है तो चुनाव नजदीक आते ही बोलना शुरू कर देते हैं। कभी कभार चंडीगढ़ रुक भी जाते हैं, कभी कभार ऑफिस भी चले जाते हैं। अभी अभी इन्होंने पूछना शुरू किया कि भारत सरकार ने ये नहीं किया, वो नहीं किया। Captain साहब, आप हमारा हिसाब मांगते हो। आपने वादा किया था कर्जा कुर्की को खत्म करेंगे, उसकी रकम पूरी करेंगे। आपके वादे का क्या हुआ? एक माह के अंदर नशा खत्म करने का यही अमृतसर में वचन दिया था, क्या हुआ? घर घर नौकरी और नहीं बनी तो 2500 रुपये का बेकारी भत्ता देने का वादा किया था। मैं पूछना चाहता हूं, इतना समय हुआ, क्या हुआ? कर्ज माफी के वादे राहुल बाबा ने Punjab के चुनाव में किए थे और कर्ज माफी क्या हुई? जिस तरह से कर्ज माफी की है, इसका कोई लाभ Punjab के किसानों को नहीं मिला। मुझे मालूम नहीं है सरकार विकास करने वाली सरकार है या विकास को बंद करने वाली सरकार है। राजा साहब, आपने सारे के सारे विकास के काम बंद करने की काम करा।
ਉਧਰ ਭਾਰਤੀ ਜਨਤਾ ਪਾਰਟੀ ਦੇ Punjab ਪ੍ਰਧਾਨ ਸ਼ਵੇਤ ਮਲਿਕ ਨੇ ਕਿਹਾ ਹੈ ਕਿ Navjot Singh Sidhu ਨੂੰ ਪਰਿਵਾਰ ਸਮੇਤ ਪਾਕਿਸਤਾਨ ਚਲੇ ਜਾਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਕਿ Sukhbir Singh Badal ਟੂਰਿਸਟ ਬਣ ਕੇ ਪਾਕਿਸਤਾਨ ਗਏ ਸੀ। ਸ਼ਵੇਤ ਮਲਿਕ Sukhbir Badal ਦੀਆਂ ਗੋਲ ਗੱਪੇ ਖਾਣ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦੇ ਰਹੇ ਸਨ। ਉਹਨਾਂ ਕਿਹਾ ਕਿ Navjot Singh Sidhu ਨੂੰ ਤਾਂ ਪਾਕਿਸਤਾਨ ਹੀ ਚਲੇ ਜਾਣਾ ਚਾਹੀਦਾ ਹੈ।
Sukhbir Badal जी तो एक टूरिस्ट के नाते गए थे, जबकि Navjot Singh Sidhu एक पाकिस्तान के चापलूस के नाते गए। उन्होंने जाके नारे लगाए, जीवे जीवे पाकिस्तान। क्या कभी किसी पाकिस्तान के नागरिक ने जीवे जीवे हिंदुस्तान का नारा लगाया है? उसके बाद उन्होंने इमरान खान की चापलूसी की। उसके बाद उन्होंने जो कातिल जनरल है, जो हमारे फौजियों का हत्यारा है, जो हमारी जनता का हत्यारा है, जो आतंकवादियों का सरगना है, जो आईएसआई का चीफ है बाजवा, को गले लगा के मैं समझता हूँ शायद धन्यवाद किया होगा। और उसके बाद जो गुलाम कश्मीर, जहां आतंकवादियों की फैक्ट्री है, जो कैंप लगते हैं, वहां के राष्ट्रपति से मित्रता के तौर पे साथ में बैठ के गपशप करते देखा गया। सो मैं समझ आज भी Sidhu खाता भारत का है, गाता पाकिस्तान का है। तो मैं समझता हूं कि उसको अपने परिवार सहित पाकिस्तान में जाना चाहिए और <coughs> देशवासियों को उसका सामाजिक बहिष्कार करना चाहिए।
Punjab ਭਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਨੇ ਕਿਹਾ ਕਿ Punjab ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਤੋਂ ਬਾਅਦ Punjab ਦੇ ਵਿੱਚ ਵਿਕਾਸ ਦਾ ਕੰਮ ਰੁਕਿਆ ਅਤੇ Punjab ਦੇ ਵਿੱਚ ਆਰਥਿਕ ਮੰਦਹਾਲੀ ਛਾਈ ਹੈ। ਉਹਨਾਂ ਕਿਹਾ ਕਿ ਸੂਬੇ ਦੀ ਸਰਕਾਰ ਨਸ਼ਾ ਖਤਮ ਕਰਨ ਦੇ ਨਾਂ ਤੇ ਵੀ ਮੁੱਕਰ ਗਈ ਹੈ। ਉਹਨਾਂ ਕਿਹਾ ਕਿ ਬੇਅਦਬੀ ਦੇ ਮਾਮਲਿਆਂ ਤੇ ਸਹੀ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ, Captain Amrinder ਬਦਲੇ ਦੀ ਸਿਆਸਤ ਨਾ ਕਰਨ।
Captain Amrinder Singh ji ਦੀ ਸਰਕਾਰ ਨੇ ਜਨਤਾ ਨੂੰ ਗੁੰਮਰਾਹ ਕੀਤਾ ਔਰ ਅੱਜ ਸਾਰੇ Punjab ਦੇ ਨਾਗਰਿਕਾਂ ਨੂੰ ਇਹਨਾਂ ਨੇ ਵੈਂਟੀਲੇਟਰ ਤੇ ਪਾਤਾ। Punjab ਦੇ ਨਾਗਰਿਕਾਂ ਦੀ ਰੀੜ੍ਹ ਦੀ ਹੱਡੀ ਤੇ ਪ੍ਰਹਾਰ ਕਰ ਰਹੇ ਨੇ ਔਰ ਜਦੋਂ ਫੇਲ ਹੋ ਚੁੱਕੇ ਨੇ, ਅੱਜ 3.5 ਸਾਲ ਬਾਅਦ ਇਹ ਕਹਿੰਦੇ ਨੇ ਜੀ ਕਿ ਆਰਥਿਕ ਕੰਗਾਲੀ ਤੇ Punjab ਪਹੁੰਚ ਗਿਆ। ਇਹ ਅੱਜ 2.5 ਸਾਲ ਇਹਨਾਂ ਨੇ ਕੀ ਕੀਤਾ? ਇਹ ਫੇਲੀਅਰ ਹੈ। ਕੁੰਭਕਰਨੀ ਨੀਂਦ ਜਿਹੜੇ ਮਹਾਰਾਜਾ Amrinder Singh ਨੇ, ਉਹ ਆਪਣੇ ਮਹਿਲ ਵਿੱਚ ਵਿਸ਼ਰਾਮ ਕਰਦੇ ਨੇ। ਮੰਤਰੀ ਜਿਹੜੇ ਨੇ ਉਹ ਭ੍ਰਸ਼ਟਾਚਾਰੀ ਲੁਪਤ ਹੋ ਕੇ ਨਿੱਜੀ ਸਵਾਰਥਾਂ ਦੀ ਪੂਰਤੀ 'ਚ ਲੱਗੇ ਨੇ। ਐਮਐਲਏ ਜਿਹੜੇ ਨੇ ਉਹ ਜਨਤਾ ਤੋਂ ਡਰ ਕੇ ਜਨਤਾ ਤੋਂ ਅੱਜ ਭਗੌੜੇ ਹੋ ਗਏ ਨੇ। ਜਿਹੜਾ ਸਾਰਾ ਕਾਡਰ ਕਾਂਗਰਸ ਦਾ ਨਿਰਾਸ਼ ਹੈ, ਉਹੀ ਕਾਰਨ ਹੈ ਕਿ ਅੱਜ ਪ੍ਰਤਾਪ Singh ਬਾਜਵਾ ਖੁੱਲੇ ਤੌਰ ਤੇ ਕਹਿੰਦੇ ਨੇ ਕਿ Captain Amrinder Singh ਜੀ ਦੀ ਸਰਕਾਰ ਇੱਕ ਬਰਬਾਦ ਸਰਕਾਰ ਹੈ।
ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਅਰਵਿੰਦ ਕੇਜਰੀਵਾਲ ਦੀ ਇੱਕ ਰੈਲੀ ਦਾ ਪ੍ਰਬੰਧ ਕੀਤਾ ਗਿਆ। ਉੱਥੋਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੋਹਨ Singh ਧਵਨ ਦੇ ਹੱਕ ਵਿੱਚ ਇਸ ਰੈਲੀ ਦਾ ਪ੍ਰਬੰਧ ਕੀਤਾ ਗਿਆ ਸੀ। ਹਾਲਾਂਕਿ ਇਹ ਰੈਲੀ ਸਧਾਰਨ ਦਰਜੇ ਦੀ ਰਹੀ, ਪਰ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਲੀਡਰ ਖਾਸੇ ਉਤਸ਼ਾਹਿਤ ਦਿਖੇ। ਉਹਨਾਂ ਚੰਡੀਗੜ੍ਹ ਦੀ ਮੈਂਬਰ ਪਾਰਲੀਮੈਂਟ ਬੀਬੀ ਕਿਰਨ ਖੇਰ ਨੂੰ ਵੀ ਨਿਸ਼ਾਨੇ ਤੇ ਰੱਖਿਆ।
ਇੱਥੋਂ ਜਿਹੜਾ ਚੰਡੀਗੜ੍ਹ ਤੋਂ ਚੁਣੇ ਹੋਏ ਨੇ ਮੈਡਮ ਕਿਰਨ ਖੇਰ, ਤੁਸੀਂ ਕਦੇ ਬੋਲਦੇ ਤਾਂ ਨਹੀਂ ਦੇਖਦੇ ਹੋ, ਦੇਖੇ ਹੋਣੇ ਇਸ਼ਾਰੇ ਸ਼ੂਰੇ ਜੇ ਕਰਦੇ ਕਾਫੀ ਉਹਨਾਂ ਦੀਆਂ ਆਉਂਦੀਆਂ, ਉੱਥੇ ਬਹਿ ਕੇ ਕਿਸੇ ਨੂੰ ਸਾੜੀ ਦਿਖਾਉਂਦੇ ਆ, ਕਿਸੇ ਨੂੰ ਕੁਝ ਦਿਖਾਉਂਦੇ ਆ। ਕਦੇ ਮੈਂ ਚੰਡੀਗੜ੍ਹ ਦੇ ਮਸਲੇ ਤੇ ਉਹਨਾਂ ਨੂੰ ਬੋਲਦੇ ਨਹੀਂ ਦੇਖਿਆ, ਕਦੇ ਚੰਡੀਗੜ੍ਹ ਦੇ ਮਸਲੇ ਤੇ ਬੋਲਦੇ ਨਹੀਂ ਦੇਖਿਆ ਕਿ ਚੰਡੀਗੜ੍ਹ ਦੀਆਂ ਜਿਹੜੀਆਂ ਕਲੋਨੀਆਂ ਨੇ ਉੱਥੇ ਪਾਣੀ ਦਾ, ਪੀਣ ਵਾਲੇ ਪਾਣੀ ਦਾ ਕੀ ਪ੍ਰਬੰਧ ਹੈ, ਉੱਥੇ ਕੀ ਮੁਹੱਲਾ ਕਲੀਨਿਕ ਨਹੀਂ ਖੁੱਲ ਸਕਦੇ ਦਿੱਲੀ ਦੀ ਤਰਜ਼ ਤੇ। ਮੈਂ ਉਹਨਾਂ ਨੂੰ ਕਦੇ ਬੋਲਦੇ ਨਹੀਂ ਦੇਖਿਆ।
आप लोगों ने पिछली बार किरण खेर को एमपी बनाया। आप जितने लोग यहां आए हुए हैं, इतने सारे, कोई जो जो लोग किरण खेर से मिले हैं जरा हाथ खड़े कर दे, कोई मिला हो तो। कभी आती है चंडीगढ़? वो बंबई की एक्ट्रेस है, उसको फिल्में करनी है, फिल्मों से उसने पैसे कमाने हैं। चंडीगढ़ के लोगों के साथ तो धोखा हो गया। चंडीगढ़ के लोगों को क्या मिला? वो शक्ल नहीं दिखाती, कभी आपके बीच में आती नहीं है, कभी आपसे मिलती नहीं है। Bhagwant Mann जी बता रहे हैं वो संसद में भी बहुत कम आती है और आती है तो कभी बोलती नहीं है। उसने केवल, वो एक्ट्रेस थी, एक एमपी बन के उसने एक अपना स्टेटस लेना था, इज्जत कमानी थी, आप लोगों के दम पे उसने इज्जत कमा ली बस। इस बार ये गलती मत कर देना, अपने शहर के आदमी को वोट देना, अपने बीच के आदमी को वोट देना, कम से कम उसको पकड़ तो सकते हो, उसके घर तो जा सकते हो, उसके घर के बाहर तो बैठ सकते हो। और मैं गारंटी लेता हूं, जितने काम दिल्ली में कराए हैं, इस बार हरमोहन धवन जी को जिताओ। जितने दिल्ली में काम कराए हैं, हरमोहन धवन जी के साथ मैं मिलके चंडीगढ़ के अंदर काम कराऊंगा।
ਲੋਕ ਸਭਾ ਚੋਣਾਂ ਨੂੰ ਲੈ ਕੇ ਅਕਾਲੀ ਦਲ ਦੇ ਲੀਡਰ ਵੀ ਸਰਗਰਮ ਹੋ ਗਏ ਨੇ।
ਫਾਜ਼ਿਲਕਾ ਪਹੁੰਚੇ ਅਕਾਲੀ ਦਲ ਦੇ ਸਾਬਕਾ ਮੰਤਰੀ ਗੁਲਜ਼ਾਰ Singh ਰਣਕੇ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਕਾਲੀ ਦਲ ਆਪ ਚਾਹੁੰਦਾ ਹੈ ਕਿ ਬਰਗਾੜੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਸਿੱਟ ਅਤੇ ਸਰਕਾਰ ਸਹੀ ਦੋਸ਼ੀਆਂ ਨੂੰ ਲੱਭੇ ਅਤੇ ਉਹਨਾਂ ਨੂੰ ਗ੍ਰਿਫਤਾਰ ਕਰੇ। ਉਹਨਾਂ ਕਿਹਾ ਕਿ ਕਾਂਗਰਸ ਅਕਾਲੀਆਂ ਨੂੰ ਬੇਵਜ੍ਹਾ ਬਦਨਾਮ ਕਰ ਰਹੀ ਹੈ।
ਅਜੇ ਉਮੀਦਵਾਰਾਂ ਦਾ ਜਿਹੜਾ ਲੋਕ ਸਭਾ ਦਾ ਉਮੀਦਵਾਰ ਹੈ, ਅਜੇ ਕੋਈ ਦਾ ਵੀ ਨਹੀਂ ਅਜੇ ਫੈਸਲਾ ਹੋਇਆ। ਅਜੇ ਉਹ ਪਾਰਟੀ ਦੀ ਹਾਈ ਕਮਾਂਡ ਬੈਠੇਗੀ, ਪ੍ਰਧਾਨ ਸਾਹਿਬ ਬੈਠਣਗੇ, ਸਾਰੇ ਜਿਹੜੇ ਵੀ ਚੰਗੇ ਵਧੀਆ ਉਮੀਦਵਾਰ, ਜਿਹੜੇ ਕਾਬਲ ਉਮੀਦਵਾਰ ਨੇ, ਜਿਹੜੇ ਜਿਹਨੂੰ ਅੱਜ ਲੋਕ ਪਸੰਦ ਕਰਨਗੇ, ਜਿਹਨਾਂ ਦੀ ਆਵਾਜ਼ ਜਾਊਗੀ ਹਲਕਿਆਂ ਵੱਲੋਂ, ਉਹ ਉਮੀਦਵਾਰ ਜਿਹੜਾ ਸਾਰੇ ਹਲਕਿਆਂ ਦੇ ਵਿੱਚ ਆਉਣਗੇ। ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਰੇ ਜੇਤੂ ਸਾਰੀਆਂ ਸੀਟਾਂ ਦੇ ਵਿੱਚ ਹੋਣਗੇ, ਉਹਨਾਂ ਦਾ ਫੈਸਲਾ ਹੋਊਗਾ। ਉਹ ਅਜੇ ਤੱਕ ਮਤਲਬ ਫੈਸਲਾ ਜੇ ਨਹੀਂ ਲਿਆ, ਥੋੜ੍ਹੇ ਸਮੇਂ 'ਚ ਫੈਸਲਾ ਜਿਹੜਾ ਬੈਠ ਕੇ ਜਿਹੜਾ ਹਾਈ ਕਮਾਂਡ ਦੇ ਵਿੱਚ ਲੈਣਗੇ। ਵੀ ਵਾਕਿਆ ਹੋਇਆ ਗੱਲ ਤੋਂ ਮਾੜੀ ਨਹੀਂ ਹੋਣਾ ਚਾਹੀਦਾ ਔਰ ਲੰਮਾ ਸਮਾਂ ਉਹ ਗੱਲ ਜਿਹੜੀ ਚੱਲਦੀ ਹੈ, ਉੱਥੇ ਕਮਿਸ਼ਨ ਵੀ ਬੈਠੇ, ਸਾਰਾ ਕੁਝ ਬੈਠਾ। ਹੁਣ ਚੋਣਾਂ ਦੇ ਲਾਗੇ ਆਉਣ ਕਰਕੇ ਉਹ ਸਰਕਾਰ ਜਿਹੜੀ ਉਹ ਡਰਾਮੇਬਾਜ਼ੀ ਕਰ ਰਹੀ ਹੈ। ਜੇ ਕੋਈ ਪ੍ਰੂਫ ਹੈ ਤੇ ਦੇਣ ਸਾਹਮਣੇ ਆਉਣ, ਪਰ ਪਤਾ ਲੱਗ ਜੇ ਵੀ ਕੀ ਗੱਲ ਹੈ ਜਾਂ ਕਿਸ ਤਰ੍ਹਾਂ। ਵੇਖੋ, ਚੋਣਾਂ ਦੇ ਕਰਕੇ ਬਦਨਾਮ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਰ ਰਹੇ ਆ।
ਆਮ ਆਦਮੀ ਪਾਰਟੀ ਦੇ Punjab ਦੇ ਮੈਂਬਰ ਪਾਰਲੀਮੈਂਟ Bhagwant Mann ਨੇ ਕਰਜ਼ ਮਾਫੀ ਦੇ ਮਸਲੇ ਤੇ ਵੀ Captain Amrinder ਦੀ ਸਰਕਾਰ ਤੇ ਸਵਾਲ ਚੱਕੇ ਨੇ। Bhagwant Mann ਨੇ ਕਿਹਾ ਕਿ Punjab ਸਰਕਾਰ ਕਰਜ਼ ਮਾਫੀ ਦੇ ਮਸਲੇ ਤੇ ਵੀ ਰਹੱਸਪੂਰਨ ਕੰਮ ਕਰ ਰਹੀ ਹੈ, ਲਿਹਾਜ਼ਾ ਕਰਜ਼ ਮਾਫੀ ਦੀਆਂ ਸੂਚੀਆਂ ਦੀ ਜਾਂਚ ਹੋਣੀ ਚਾਹੀਦੀ ਹੈ।
ਕਿ ਜਿਹੜੀ ਇਹ ਕਰਜ਼ਾ ਮਾਫੀ ਦੀ ਸਕੀਮ ਹੈ, ਇਹਦੇ ਵਿੱਚ ਘਪਲੇਬਾਜ਼ੀ ਜ਼ਰੂਰ ਹੋਊਗੀ, ਕਿਉਂਕਿ ਹੋ ਹੀ ਨਹੀਂ ਸਕਦਾ ਕਿ ਕਾਂਗਰਸ ਤੇ ਅਕਾਲੀ ਬਿਨਾਂ ਘਪਲੇਬਾਜ਼ੀ ਤੋਂ ਕੋਈ ਸਕੀਮ ਉਹ ਲੋਕਾਂ ਤੱਕ ਪਹੁੰਚਾ ਦੇਣ। ਉਹ ਆਪਣਾ ਹਿੱਸਾ ਜ਼ਰੂਰ ਰੱਖਦੇ ਉਹਦੇ ਵਿੱਚੋਂ। ਸੋ ਹੁਣ ਇਹ ਜਿਹੜੀ ਕਰਜ਼ਾ ਮਾਫੀ ਵਾਲੇ ਘਪਲੇ ਜਿਹੜੇ ਨੇ ਸਾਹਮਣੇ ਆਏ ਨੇ, ਬਹੁਤ ਹੀ ਸ਼ਰਮਨਾਕ ਤੇ ਦੁਖਦਾਇਕ ਨੇ। ਕਿਸਾਨ ਮਰ ਰਿਹਾ ਹੈ, ਉਹ ਖੁਦਕੁਸ਼ੀਆਂ ਕਰ ਰਿਹਾ ਹੈ, ਉਹ ਧਰਨੇ ਦੇ ਰਿਹਾ ਹੈ, ਉਹ ਸੜਕਾਂ ਤੇ ਬੈਠਾ ਹੈ, ਤੇ ਉਹਦੇ ਵਿੱਚੋਂ ਵੀ ਤੁਸੀਂ ਪੈਸੇ ਖਾ ਰਹੇ ਹੋ ਉਹਦੇ ਕਰਜ਼ਾ ਮਾਫੀ ਚੋਂ। ਨਕਲੀ ਜਿਹੜੇ ਕਰਜ਼ੇ ਦੇ ਜਿਹੜੇ ਤੁਸੀਂ ਖਾਤੇ ਖੁਲਵਾਏ ਸੁਲਤਾਨ ਪਿੰਡ 'ਚ, ਤੇ ਹੁਣ ਉਹ ਸਾਹਮਣੇ ਆ ਗਏ। ਕੁਝ NRIਆਂ ਦੇ ਨਾਂ ਤੇ ਖਾਤੇ ਖੁਲਵਾ ਕੇ ਤੁਸੀਂ ਉਹਨਾਂ ਨੂੰ ਕਰਜ਼ੇ ਵਾਲੀ ਲਿਸਟ 'ਚ ਪਾ ਕੇ ਉਹ ਪੈਸਾ ਲੈ ਰਹੇ ਹੋ।
ਉਧਰ ਸੰਗਰੂਰ ਵਿੱਚ ਗੰਨਾ ਕਾਸ਼ਤਕਾਰ ਵੀ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਅਤੇ ਸਰਕਾਰ ਤੋਂ ਨਾ ਕੇਵਲ ਗੰਨੇ ਦਾ ਬਕਾਇਆ ਮੁੱਲ ਮੰਗ ਰਹੇ ਨੇ, ਬਲਕਿ ਆਪਣੀਆਂ ਮੰਗਾਂ ਹੱਲ ਕਰਨ ਦੇ ਲਈ ਸਰਕਾਰ ਤੇ ਲਾਰੇ ਲਾਉਣ ਦੇ ਇਲਜ਼ਾਮ ਵੀ ਲਾ ਰਹੇ ਨੇ। ਉਧਰ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਉਹ ਕਿਸਾਨਾਂ ਦਾ ਸਮਰਥਨ ਕਰਦੇ ਨੇ ਅਤੇ ਜੇ ਲੋੜ ਪਈ ਤੇ ਉਹ ਕਿਸਾਨਾਂ ਦੇ ਹੱਕ ਵਿੱਚ ਧਰਨੇ ਪ੍ਰਦਰਸ਼ਨ ਵੀ ਕਰਨਗੇ।
ਦੇਖੋ, ਕਿਸਾਨ ਜਿਹੜੇ ਹੈਗੇ ਨੇ 19 ਤਰੀਕ ਤੋਂ ਧਰਨੇ ਤੇ ਬੈਠੇ ਨੇਗੇ। ਪੇਮੈਂਟ ਜਿਹੜੀ ਹੈਗੀ ਹੈ ਲਗਭਗ 60 ਕਰੋੜ ਦੇ ਕਰੀਬ ਜਿਹੜੀ ਹੈਗੀ ਹੈ ਧੂਰੀ ਖੰਡ ਮਿਲ ਦੇ ਅਗੇਂਸਟ ਪੈਂਡਿੰਗ ਪਈ ਹੈ ਕਿਸਾਨਾਂ ਦੀ, ਔਰ ਖੰਡ ਮਿਲ ਦੇ ਜਿਹੜੇ ਪ੍ਰਾਈਵੇਟ ਖੰਡ ਮਿਲ ਆ ਗਈ ਔਰ ਜਿਹੜੇ ਮਾਲਕ ਨੇ ਉਹ ਖੰਡ ਪੇਮੈਂਟ ਨਹੀਂ ਦੇ ਰਹੇ। ਮੇਰੇ ਵੱਲੋਂ 21 ਤਰੀਕ ਨੂੰ ਪਹਿਲਾਂ ਵੀ ਜਿਹੜਾ ਹੈਗਾ ਵਿਧਾਨ ਸਭਾ ਸੈਸ਼ਨ ਦੌਰਾਨ ਇਹ ਮੰਗ ਰੱਖੀ ਗਈ ਸੀ ਜ਼ੀਰੋ ਆਵਰ ਦੌਰਾਨ। ਹੁਣ ਵੀ ਜਿਹੜੀ ਮੰਗ ਹੈ ਇਹ ਮੈਂ ਦੁਬਾਰਾ ਫੇਰ ਰਿਪੀਟ ਕਰਾਂਗਾ 25 ਤਰੀਕ ਨੂੰ, ਤਾਂ ਕਿ Captain ਸਾਹਿਬ ਤੱਕ ਇਹ ਗੱਲ ਪਹੁੰਚੇ ਔਰ ਜਿਹੜੀ ਪੇਮੈਂਟ ਹੈ ਰਿਲੀਜ਼ ਹੋਵੇ।
ਅਗਰ ਸਰਕਾਰ ਇਹਨਾਂ ਨੂੰ ਨਹੀਂ ਗੱਲਾਂ ਨਹੀਂ ਸੁਣਦੀ ਤਾਂ ਤੁਹਾਡਾ ਅਗਲਾ ਐਕਸ਼ਨ ਇਹਨਾਂ ਵੱਲ ਕੀ ਹੋਊਗਾ?
ਦੇਖੋ, ਆਮ ਆਦਮੀ ਪਾਰਟੀ ਸਮੁੱਚੀ ਜਿਹੜੀ ਇਕਾਈ ਸੰਗਰੂਰ ਦੀ ਆ, ਉਹ ਇਸ ਤੋਂ ਬਾਅਦ 25 ਤਰੀਕ ਤੋਂ ਬਾਅਦ ਜੇਕਰ ਨਹੀਂ ਗੱਲ ਮੰਨੀ ਜਾਂਦੀ, ਸਾਰੀ ਮੈਂ ਆਪਣੀ ਟੀਮ ਨੂੰ ਬੇਨਤੀ ਕਰੂੰਗਾ ਕਿ ਆ ਕੇ ਧਰਨੇ ਨਾਲ ਕਿਸਾਨਾਂ ਦੇ ਧਰਨੇ ਤੇ ਬੈਠਣਗੇ ਔਰ ਜਿਸ ਤਰ੍ਹਾਂ ਦਾ ਵੀ ਸੰਘਰਸ਼ ਹੋਊਗਾ, ਅਸੀਂ ਜਿਵੇਂ ਵੀ ਕਿਸਾਨ ਜਥੇਬੰਦੀਆਂ ਕਹਿਣਗੀਆਂ ਉਹਨਾਂ ਦੇ ਨਾਲ ਖੜਾਂਗੇ।
ਬੇਟੀ ਪੜ੍ਹਾਓ ਬੇਟੀ ਬਚਾਓ ਯੋਜਨਾ ਦੇ ਤਹਿਤ ਫਾਜ਼ਿਲਕਾ ਵਿੱਚ ਇੱਕ ਸਮਾਗਮ ਦਾ ਪ੍ਰਬੰਧ ਕੀਤਾ ਗਿਆ, ਜਿਸ ਨੂੰ BSF ਵੱਲੋਂ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਸਰਕਾਰ ਵੱਲੋਂ ਗਰੀਬ ਜਵਾਕਾਂ ਦੇ ਲਈ ਸ਼ੁਰੂ ਕੀਤੀਆਂ ਗਈਆਂ ਵੱਖ-ਵੱਖ ਸਕੀਮਾਂ ਬਾਰੇ ਵੀ ਦੱਸਿਆ ਗਿਆ। ਇਸ ਮੌਕੇ ਬੱਚਿਆਂ ਅਤੇ ਖਾਸ ਤੌਰ ਤੇ ਬੱਚੀਆਂ ਦੀ ਪੜ੍ਹਾਈ ਦੀ ਅਹਿਮੀਅਤ ਤੇ ਚਾਨਣਾ ਪਾਇਆ ਗਿਆ। BSF ਦੀ ਸੈਕੰਡ ਬਟਾਲੀਅਨ ਦੇ ਕਮਾਂਡੈਂਟ ਹੁਕਮ Singh ਯਾਦਵ ਨੇ ਬਹੁਤ ਚੰਗੀ ਤਰ੍ਹਾਂ ਸਰਕਾਰੀ ਸਕੀਮਾਂ ਬਾਰੇ ਆਮ ਲੋਕਾਂ ਨੂੰ ਦੱਸਿਆ। ਇਸ ਮੌਕੇ BSF 118ਵੀਂ ਬਟਾਲੀਅਨ ਦੇ ਕਮਾਂਡੈਂਟ ਰਣਵੀਰ Singh ਵੀ ਉਚੇਚੇ ਤੌਰ ਤੇ ਲੋਕਾਂ ਨਾਲ ਸੰਬੋਧਨ ਹੋਏ ਅਤੇ ਉਹਨਾਂ ਸਰਕਾਰ ਦੀਆਂ ਚੰਗੀਆਂ ਯੋਜਨਾਵਾਂ ਦਾ ਖੁਲਾਸਾ ਕੀਤਾ।
ये प्रोग्राम बेटी बचाओ बेटी पढ़ाओ और आयुष्मान भारत, जो कि गवर्नमेंट ऑफ India के बड़ी ही इंपॉर्टेंट स्कीम्स हैं, इनके बारे में इनको प्रोत्साहन देने के लिए ये प्रोग्राम किया गया है। और ये BSF इन दोनों स्कीम के साथ में बड़े काफ़ी अच्छे तरीके से एसोसिएटेड है और ये हमारे हायर हेडक्वार्टर से इसके बारे में डायरेक्शंस आई हैं और हमारे DIG BSF Abohar की तरफ से यहाँ पर जो इस सेक्टर का जो प्रोग्राम है वो यहाँ पर हमें इस CA वाला में जो बटालियन है, सेकंड बटालियन, इसमें करने की जिम्मेवारी दी गई थी, तो यहाँ पर उसी संदर्भ में ये प्रोग्राम हो रहा है।
तो इस प्रोग्राम में विशेषता क्या है?
इस प्रोग्राम में बेसिकली विशेषता यही है कि इस प्रोग्राम के माध्यम से जो बाहर के कलाकार आए हुए हैं वो इन दोनों स्कीमों को ज़्यादा से ज़्यादा पब्लिक तक पहुंचाने का प्रयास कर रहे हैं।
ਉਧਰ ਪਟਿਆਲਾ ਵਿੱਚ ਪੜ੍ਹੋ Punjab ਪੜ੍ਹਾਓ Punjab ਪ੍ਰੋਜੈਕਟ ਦੇ ਤਹਿਤ ਅਧਿਆਪਕਾਂ ਨੇ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਅਧਿਆਪਕਾਂ ਨੇ ਸਿੱਖਿਆ ਸਕੱਤਰ ਦਾ ਪੁਤਲਾ ਵੀ ਸਾੜਿਆ।
ਸਾਡਾ ਜਿਹੜਾ ਪ੍ਰੋਟੈਸਟ ਹੈ, ਇਹ ਸਕੂਲਾਂ ਦੇ ਵਿੱਚ ਗੈਰ ਵਿੱਦਿਅਕ ਜਿਹੜਾ ਪ੍ਰੋਗਰਾਮ ਪੜ੍ਹੋ ਪੜ੍ਹਾਓ Punjab ਚਲਾਇਆ ਜਾ ਰਿਹਾ ਹੈ, ਉਹਦੇ ਖਿਲਾਫ ਹੈ, ਕਿਉਂਕਿ ਵਿਦਿਆਰਥੀਆਂ ਦਾ ਮਾਨਸਿਕ ਪੱਧਰ ਇੰਨਾ ਉੱਚ ਨਹੀਂ ਹੈ ਕਿ ਉਹ ਦੂਹਰਾ ਦੂਹਰਾ ਸਿਲੇਬਸ ਪੜ੍ਹ ਸਕਣ। ਇੱਕ ਸਿਲੇਬਸ ਪੁਰਾਣੇ ਸਮੇਂ ਤੋਂ ਸਾਡੇ ਵਿਦਵਾਨਾਂ ਨੇ ਬਣਾਇਆ ਸੀਗਾ ਬੱਚਿਆਂ ਦੀਆਂ ਭੂਗੋਲਿਕ ਸਥਿਤੀਆਂ, ਮਾਨਸਿਕ ਸਥਿਤੀਆਂ ਨੂੰ ਲੈ ਕੇ, ਤੇ ਇੱਕ ਸਾਡੇ ਸਿੱਖਿਆ ਸਕੱਤਰ ਵੱਲੋਂ ਪੜ੍ਹੋ ਪੜ੍ਹਾਓ Punjab ਚਲਾਇਆ ਜਾ ਰਿਹਾ ਹੈ। ਜੇ ਇਹ ਪੜ੍ਹੋ ਪੜ੍ਹਾਓ Punjab ਇੰਨਾ ਹੀ ਸਾਰਥਕ ਹੈ ਤਾਂ ਇਹਨੂੰ ਕਨਵੈਂਟ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਸਿਰਫ ਸਰਕਾਰੀ ਸਕੂਲਾਂ ਤੇ ਸੀਮਿਤ ਕਿਉਂ ਕੀਤਾ ਗਿਆ? ਦੂਸਰੀ ਗੱਲ, ਅਸੀਂ ਡਿਬੇਟ ਕਰਨ ਨੂੰ ਤਿਆਰ ਹਾਂ। ਅਸੀਂ ਕਹਿੰਦੇ ਹਾਂ ਕਿ ਡਿਬੇਟ ਕਰੋ, ਇਹ ਜਿਹੜੇ ਜਿਹੜੇ ਦੇ ਮਾੜੇ ਸਿੱਟੇ ਪੈ ਰਹੇ ਨੇ ਉਹਨਾਂ ਦਾ ਅਸੀਂ ਤੁਹਾਡੇ ਅੱਗੇ ਰੱਖਣ ਨੂੰ ਤਿਆਰ ਹਾਂ। ਘੱਟੋ ਘੱਟ ਬਹਿਸ ਕੀਤੀ ਜਾਵੇ ਇਸ ਵਿਸ਼ੇ ਤੇ। ਇਹ ਵਿਦਿਆਰਥੀਆਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਵਿਦਿਆਰਥੀਆਂ ਦੀ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ, ਜਿੱਥੋਂ ਪੜ੍ਹ ਕੇ ਇਹਨਾਂ ਨੇ ਕੁਝ ਬਣਨਾ, ਤੇ ਉਹ ਤਾਂ ਬਚਪਨ ਇਹਨਾਂ ਦਾ ਟੈਸਟਿੰਗ ਅੱਜ ਹੋ ਰਹੀ ਹੈ, ਦਹਿਸ਼ਤ ਦੇ ਮਾਹੌਲ 'ਚ ਟੈਸਟਿੰਗ ਹੋ ਰਹੀ ਹੈ, ਤੇ ਬੱਚਾ ਤਾਂ ਐਗਜ਼ਾਮ ਦੇ ਨਾਂ ਤੋਂ ਵੈਸੇ ਹੀ ਡਰ ਜਾਂਦਾ, ਤੇ ਨਾਲ ਜੇ ਪੁਲਿਸ ਇੰਨੀ ਫੋਰਸ ਹੋਊਗੀ, ਇੰਨੇ ਹੋਰ ਅਮਲਾ ਫੈਲਾ ਹੋਏਗਾ, ਤਾਂ ਉਹਨਾਂ ਦਾ ਕਿਹੋ ਜਿਹਾ ਟੈਸਟਿੰਗ ਹੋਏਗੀ, ਤੁਸੀਂ ਅੰਦਾਜ਼ਾ ਆਪ ਹੀ ਲਾ ਸਕਦੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ। ਅੱਜ ਅਸੀਂ Punjab ਸਰਕਾਰ ਦਾ ਪੁਤਲਾ ਫੂਕਣ ਲੱਗੇ ਹਾਂ।
ਉਹਨਾਂ ਅਧਿਕਾਰੀਆਂ ਦਾ ਪੁਤਲਾ ਫੂਕਣ ਲੱਗਿਆ ਜਿਹੜੇ ਇਹ ਦਹਿਸ਼ਤਗਰਦੀ ਦਾ ਮਾਹੌਲ ਪੈਦਾ ਕਰ ਰਹੇ ਨੇ।
Punjab ਇਸ ਵੇਲੇ ਵਿੱਚ ਫਿਲਹਾਲ ਹੁਣ ਤੱਕ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ, ਧੰਨਵਾਦ।